ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਗੁਰੂ ਕੀਆਂ ਸੰਗਤਾਂ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਮਿਹਰਾਂ ਕਰਨ। ਅੱਜ 18 ਪੋਹ ਦਾ ਦਿਨ ਹੈ। ਸੋ ਖਾਲਸੇ ਪੰਥ ਦਾ ਇਹ ਜਿਹੜਾ ਪੋਹ ਦਾ ਮਹੀਨਾ ਹੈ, ਸ਼ਹੀਦੀਆਂ ਦਾ ਮਹੀਨਾ ਚੱਲ ਰਿਹਾ। ਗੁਰਬਾਣੀ ਦੇ ਮੁਤਾਬਕ ਇਹ 10ਵਾਂ ਮਹੀਨਾ ਹੈ। ਸੋ ਖਾਲਸੇ ਪੰਥ ਦਾ ਜੋ ਨਵਾਂ ਸਾਲ ਹੈ, ਉਹ ਇੱਕ ਚੇਤ ਤੋਂ ਆਰੰਭ ਹੁੰਦਾ ਹੈ ਤੇ ਈਸਵੀ ਸੰਨ ਜਿਹੜਾ ਹੈ, ਇਹ ਅੱਜ 2026 ਚੜ੍ਹਿਆ ਹੈ। ਸੋ ਮਹਾਰਾਜ ਸਾਹਿਬ ਜੀ ਮਿਹਰ ਕਰਨ। ਜੋ ਸਤਿਗੁਰੂ ਜੀ ਦਾ ਉਪਦੇਸ਼ ਹੈ, ਧਰਮ ਦੀ ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ, ਗੁਰਬਾਣੀ ਪੜ੍ਹੀਏ, ਇਤਿਹਾਸ ਨੂੰ ਪੜ੍ਹੀਏ ਔਰ ਆਪਣੇ ਸਿਧਾਂਤ ਦੇ ਨਾਲ ਜੁੜੀਏ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੇ ਅਨੁਸਾਰ ਸੋ ਇੱਕ ਚੇਤ ਤੋਂ ਜਿਹੜਾ ਖਾਲਸੇ ਪੰਥ ਦਾ ਨਵਾਂ ਸਾਲ ਉਹ ਆਰੰਭ ਹੁੰਦਾ ਹੈ। ਇਹਨੂੰ ਆਪਾਂ ਕਾਰੋਬਾਰੀ ਨਵਾਂ ਸਾਲ ਕਹਿ ਸਕਦੇ ਹਾਂ, ਕਿਉਂਕਿ ਇਹ ਅੰਗਰੇਜ਼ੀ ਸਾਲ ਜਿਹੜਾ ਇਹ ਅੱਜ ਚੜ੍ਹਿਆ ਹੈ। ਸੋ ਸਭ ਪਾਸੇ ਸੋ ਇਹ ਅੰਗਰੇਜ਼ੀ ਤਰੀਕਾਂ ਵਰਤੀਆਂ ਜਾਂਦੀਆਂ, ਜਨਮ ਤਰੀਕ ਹਰ ਇੱਕ ਪਾਸੇ, ਕਿਉਂਕਿ ਜਿਹਦਾ ਰਾਜ ਹੋਵੇ ਉਹਦਾ ਸਿੱਕਾ ਚੱਲਦਾ। ਅੰਗਰੇਜ਼ ਨੇ ਸਾਰੀ ਦੁਨੀਆ ਤੇ ਰਾਜ ਕੀਤਾ, ਇਸ ਕਰਕੇ ਇਹ ਅੰਗਰੇਜ਼ੀ ਸਾਲ ਜਿਹੜਾ ਸਭ ਪਾਸੇ ਚੱਲਦਾ, ਇਹ ਕਾਰੋਬਾਰੀ ਸਾਲ ਹੈ। ਤੇ ਖਾਲਸਾ ਪੰਥ ਦਾ ਜਿਹੜਾ ਨਵਾਂ ਸਾਲ ਹੈ, ਬਿਕਰਮੀ ਸੰਮਤ ਅਥਵਾ ਨਾਨਕਸ਼ਾਹੀ ਸੰਮਤ, ਉਹ ਇੱਕ ਚੇਤ ਤੋਂ ਆਰੰਭ ਹੁੰਦਾ ਹੈ। ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਕੈਲੰਡਰ ਜਿਹੜੇ ਸ਼੍ਰੋਮਣੀ ਕਮੇਟੀ ਵੱਲੋਂ, ਉਹਦੇ ਤੇ ਇੱਕ ਚੇਤ ਤੋਂ ਹੀ ਨਵਾਂ ਸਾਲ ਮਨਾਇਆ ਜਾਂਦਾ। ਮਹਾਰਾਜ ਸਾਹਿਬ ਜੀ ਮਿਹਰਾਂ ਕਰਨ, ਸੋ ਸਾਰਿਆਂ ਦੇ ਵਿੱਚ ਪ੍ਰੇਮ ਪਿਆਰ ਬਣੇ ਔਰ ਗਰੀਬ ਨਵਾਜ ਸਾਹਿਬ ਸੱਚੇ ਪਾਤਸ਼ਾਹ ਰਹਿਮਤਾਂ ਕਰਨ, ਕਿਉਂਕਿ ਗੁਰੂ ਘਰ ਦਾ ਸਿਧਾਂਤ ਇਹ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ ਜੀ, ਸੁੱਖ ਸ਼ਾਂਤੀ ਹਰੇਕ ਪਰਿਵਾਰ ਦੇ ਵਿੱਚ ਤੰਦਰੁਸਤੀ ਹੋਏ ਜੀ।
ਨਤਮਸਤਕ ਹੋਣ ਲਈ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਕਹਿਣਾ ਇਹੀ ਹੈ ਜੀ, ਜਿਹੜਾ ਆਪਣਾ ਨਵਾਂ ਸਾਲ 2026 ਚੜਿਆ, ਇਹਦੇ ਵਿੱਚ ਸਾਰੀ ਸੰਗਤ ਸੁਖੀ ਰਵੇ, ਸਾਰੇ ਪਰਿਵਾਰ ਵਧੀਆ ਵਸਣ ਤੇ ਖਾਸ ਕਰਕੇ ਸਾਡੇ ਜਿਹੜੇ ਨੇਤਾ ਆ, ਉਹ ਥੋੜਾ ਜਿਹਾ ਆਪਣੇ ਆਪ ਦੇ ਵਿੱਚ ਸੁਧਾਰ ਕਰਨ ਸਾਰੇ ਹੀ। ਚਲੋ ਆਸ ਸੀ ਸਾਨੂੰ ਆ ਨਵੀਂ ਪਾਰਟੀ ਦੇ ਵਿੱਚੋਂ ਬਾਹਲਾ ਕੁਝ ਵਧੀਆ ਨਹੀਂ ਹੋਇਆ, ਆਉਣ ਵਾਲੀਆਂ 27 ਦੇ ਵਿੱਚ ਚਲੋ ਆਪਾਂ ਚੁਣੀਏ, ਵਧੀਆ ਸਰਕਾਰ ਲੈ ਕੇ ਆਈਏ ਤੇ ਸਾਡਾ ਜਿਹੜਾ ਆ ਥੋੜਾ ਜਿਹਾ ਭਵਿੱਖ ਥੋੜਾ ਨਿਆਣਿਆਂ ਦਾ, ਬੱਚਿਆਂ ਦਾ ਸਾਰਾ ਕੁਝ ਜਿਹੜਾ ਆ ਉਜਵਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਜੀਤ ਸਿੰਘ ਚੰਦੀ ਨਵੇਂ ਸਾਲ ਦੀ ਅਮਨ ਤੇ 2026 ਦੀ ਲੱਖ ਲੱਖ ਸਾਰੀ ਸਾਧ ਸੰਗਤ ਨੂੰ ਵਧਾਈ ਦਿੰਦਾ ਹਾਂ। 2025 ਦੇ ਵਿੱਚ ਜੋ ਘਾਟੇ ਲੱਗੇ, ਘਟਨਾਵਾਂ ਹੋਈਆਂ, ਉਹ ਪ੍ਰਮਾਤਮਾ 2026 ਦੇ ਵਿੱਚ ਨਾ ਲਿਆਵੇ ਤੇ ਪ੍ਰਮਾਤਮਾ ਹਰ ਇੱਕ ਨੂੰ ਸੁੱਖ ਦੀਆਂ ਘੜੀਆਂ ਦੇਵੇ, ਪ੍ਰਮਾਤਮਾ ਹਰ ਇੱਕ ਨੂੰ ਰਾਤ ਦੁੱਗਣੀ ਦਿਨ ਚੌਗਣੀ ਤਰੱਕੀ ਦੇਵੇ। ਮੈਂ ਇਹ ਕਾਮਨਾ ਕਰਦਾ ਹਾਂ।
ਹਾਂਜੀ, ਨਵੇਂ ਸਾਲ ਦੀ ਆਮਦ ਤੇ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਆਏ ਆ ਅਸੀਂ। ਹੋਰ ਵੀ ਜਿੰਨੀਆਂ ਸੰਗਤਾਂ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਆਈਆਂ ਜਾਂ ਜਿੰਨੇ ਵੀ ਆ ਰਹੀਆਂ ਸੰਗਤਾਂ, ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਨਵੇਂ ਸਾਲ ਦੇ ਉੱਤੇ ਗੁਰੂ ਘਰ ਦੇ ਦਰਸ਼ਨ ਕਰੋ, ਆ ਕੇ ਖੁਸ਼ੀਆਂ ਪ੍ਰਾਪਤ ਕਰੋ ਔਰ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ, ਖੁਸ਼ੀਆਂ ਭਰਿਆ ਬਤੀਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਸੰਗਤਾਂ ਨੂੰ ਜੀ ਗੁਰੂ ਘਰ ਆਏ ਆ ਜੀ, ਨਵੇਂ ਸਾਲ ਦੀਆਂ ਖੁਸ਼ੀਆਂ ਦੇ ਵਿੱਚ ਮੱਥਾ ਟੇਕਣ, ਨਤਮਸਤਕ ਹੋਣ, ਪਿਛਲੇ ਸਾਲ ਵਿੱਚ ਜਿਹੜੀ ਸਾਡੇ ਕੋਲ ਕਮੀਆਂ ਜਾਂ ਭੁੱਲਾਂ ਹੋ ਗਈਆਂ ਉਹਨਾਂ ਦੀ ਮਾਫੀ ਮੰਗਣ ਤੇ ਅਰਦਾਸ ਕਰਨ ਆਏ ਹਾਂ ਕਿ ਗੁਰੂ ਮਹਾਰਾਜ ਆਉਣ ਵਾਲਾ ਸਾਲ ਸਾਰਿਆਂ ਦੀ ਸੰਗਤ ਲਈ ਚੜ੍ਹਦੀ ਕਲਾ ਤੇ ਮਿਹਰ ਭਰਿਆ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਬੇਰ ਸਾਹਿਬ, ਜਿੱਥੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਅੱਜ ਨਤਮਸਤਕ ਹੋ ਰਹੀਆਂ। ਸਾਰੀਆਂ ਸੰਗਤਾਂ ਈਸਵੀ ਸੰਨ ਦਾ ਕਰਕੇ ਨਵੇਂ ਸਾਲ ਦੀਆਂ ਖੁਸ਼ੀਆਂ ਮਾਣਨ ਵਾਸਤੇ ਇੱਥੇ ਪਹੁੰਚ ਰਹੀਆਂ ਨੇ। ਜਿੱਥੇ ਸੰਗਤਾਂ ਇਸ ਨਵੇਂ ਸਾਲ ਨੂੰ ਮਨਾਉਂਦੀਆਂ ਨੇ, ਮੈਂ ਸਿੱਖ ਇਤਿਹਾਸ ਦੀ ਗੱਲ ਕਰਾਂ, ਖਾਸ ਕਰਕੇ ਸਿੱਖਾਂ ਦਾ ਜਿਹੜਾ ਨਵਾਂ ਸਾਲ ਆ ਉਹ ਇੱਕ ਚੇਤ ਤੋਂ ਆਰੰਭ ਹੁੰਦਾ। ਸਾਰੇ ਗੁਰਸਿੱਖ ਗੁਰੂ ਨਾਨਕ ਨੇ ਨਾਮ ਲੇਵਾ ਸੰਗਤਾਂ ਇੱਕ ਚੇਤ ਨੂੰ ਨਵੇਂ ਸਾਲ ਦੀ ਮੁਬਾਰਕ ਦਿੰਦੇ ਨੇ ਸੰਗਤਾਂ ਨੂੰ ਔਰ ਮਨਾਉਂਦੇ ਨੇ। ਜੇ ਆਪਾਂ ਕਾਰੋਬਾਰੀ ਧੰਦੇ ਦੀ ਗੱਲ ਕਰੀਏ, ਜੇ ਬਿਜ਼ਨਸ ਦੀ ਗੱਲ ਕਰੀਏ, ਲੋਕਾਚਾਰੀ ਦੀ ਗੱਲ ਕਰੀਏ, ਜਾਂ ਜਿਵੇਂ ਕਾਰੋਬਾਰ ਧੰਦੇ ਚੱਲਦੇ ਨੇ, ਜਿਵੇਂ ਸਿਸਟਮ ਚੱਲਦਾ ਸਾਰਾ ਦੁਨਿਆਵੀ, ਉਹਦੇ ਅਨੁਸਾਰ ਜਿਹੜਾ ਨਵਾਂ ਸਾਲ ਆ ਉਹ 1 ਜਨਵਰੀ ਨੂੰ ਆਰੰਭ ਹੁੰਦਾ। ਜਿਹੜਾ ਗੁਰਸਿੱਖੀ ਲੈਵਲ ਤੇ ਨਵਾਂ ਸਾਲ ਆ ਉਹ ਇੱਕ ਚੇਤ ਨੂੰ ਆਰੰਭ ਹੁੰਦਾ। ਪਰ ਮੈਂ ਫਿਰ ਵੀ ਇਸ ਸਾਲ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਧਾਈ ਦਿੰਦਾ। ਇਹ ਵੀ ਬੇਨਤੀ ਕਰਦਾ ਕਿ ਸਭ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿਹੜਾ ਸਿੱਖ ਇਤਿਹਾਸ ਨਾਲ ਸੰਬੰਧਿਤ ਆ, ਨਾਨਕਸ਼ਾਹੀ ਕੈਲੰਡਰ ਅਨੁਸਾਰ ਆ, ਇੱਕ ਚੇਤ ਨੂੰ ਨਵਾਂ ਸਾਲ ਮਨਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।